ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅ, ਐਤਵਾਰ ਨੂੰ ਸਾਡੇ ਅ, ਵੋਟਾਂ ਪੈਣੀਆਂ ਆ ਤੇ ਅ, ਸਾਡੇ ਅ, ਜ਼ਿਲ੍ਹਾ ਪ੍ਰੀਸ਼ਦ ਤੋਂ ਅ, ਮਨਪ੍ਰੀਤ ਅ, ਸ਼੍ਰੀਮਤੀ ਮਨਪ੍ਰੀਤ ਕੌਰ ਜੀ ਔਰ ਬਲਾਕ ਸੰਮਤੀ ਤੋਂ ਅ, ਜਸਪ੍ਰੀਤ ਜੋਹਲ ਜੀ ਖੜੇ ਨੇ ਤੇ ਬੀਐਸਪੀ ਪਾਰਟੀ ਵੱਲੋਂ ਖੜੇ ਨੇ। ਇਹਨਾਂ ਨੂੰ ਆਪਣਾ ਵੋਟ ਪਾ ਕੇ ਕਾਮਯਾਬ ਕਰਿਓ।
ਆਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਮਨਪ੍ਰੀਤ ਕੌਰ, ਜ਼ਿਲ੍ਹਾ ਪਰਿਸ਼ਦ ਤੋਂ, ਜ਼ੋਨ ਬੰਡਾਲਾ ਤੋਂ ਵੋਟਾਂ ਵਿੱਚ ਖੜੀ ਹੋਈ ਹਾਂ ਤੇ ਮੈਨੂੰ ਬੀਐਸਪੀ ਪਾਰਟੀ ਨੇ ਮੌਕਾ ਦਿੱਤਾ ਆ। ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤਾਂ ਜੋ ਮੈਂ ਤੁਹਾਡੇ ਅ, ਹਰ ਕੰਮ ਵਿੱਚ ਕੰਮ ਆਵਾਂ। ਚੌਦਾਂ ਤਰੀਕ ਨੂੰ, ਦਿਨ ਐਤਵਾਰ ਨੂੰ, ਬੂ- ਅ, ਬਟਨ ਨੰਬਰ ਤਿੰਨ ਤੇ ਹਾਥੀ ਨੂੰ ਮੋਹਰਾਂ ਲਾ ਕੇ ਕਾਮਯਾਬ ਬਣਾਓ।
ਇੱਕ ਵਾਰੀ ਮੌਕਾ ਦਿਓ।
ਇੱਕ ਵਾਰ ਸਾਨੂੰ ਜ਼ਰੂਰ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਅ, ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਦੀਆਂ ਵੋਟਾਂ ਆ, ਜਿਹੜੀਆਂ ਚੌਦਾਂ ਤਰੀਕ ਨੂੰ ਪੈਣੀਆਂ ਆ, ਬਡਾਲਾ ਜ਼ੋਨ ਤੋਂ ਜਿਹੜੀ ਇਲੈਕਸ਼ਨ ਬਹੁਜਨ ਸਮਾਜ ਪਾਰਟੀ ਵੱਲੋਂ ਅ, ਲੜਾਈ ਜਾ ਰਹੀ ਆ ਔਰ ਉਹ ਕੈਂਡੀਡੇਟ ਜਿਹੜੇ ਹੈਗੇ ਆ ਪਿੰਡ ਘੁੜਕਾ ਤੋਂ ਸਾਡੇ ਸਤਿਕਾਰਯੋਗ ਸ਼੍ਰੀ ਮਨਪ੍ਰੀਤ ਕੌਰ ਜੀ, ਉਹਨਾਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਹਾਥੀ ਚੋਣ ਨਿਸ਼ਾਨ ਦੇ ਉੱਪਰ ਉਤਾਰਿਆ ਆ। ਔਰ ਚੌਦਾਂ ਤਰੀਕ ਨੂੰ ਜਿਹੜੀ ਇਹ ਵੋਟ ਆ, ਉਹਦੇ ਵੋਟ ਦੇ ਸੰਬੰਧ ਦੇ ਵਿੱਚ ਅੱਜ ਪਿੰਡ ਘੁੜਕਾ ਦੇ ਵਿੱਚ ਅਸੀਂ ਸਾਰੇ ਸਾਥੀਆਂ ਦੇ ਨਾਲ ਔਰ ਬੀਬੀਆਂ ਮਾਤਾਵਾਂ ਦੇ ਨਾਲ ਅਸੀਂ ਡੋਰ ਟੂ ਡੋਰ ਕਰ ਰਹੇ ਆ। ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਪਿੰਡੋਂ ਪਿੰਡ ਜਾ ਕੇ ਜਿਹੜੇ ਇਹ ਅਹ, ਬਡਾਲਾ ਜ਼ੋਨ ਚ ਪੈਂਦੇ ਆ ਪਿੰਡ, ਬੱਤੀਆਂ ਪਿੰਡਾਂ ਦੇ ਵਿੱਚ ਕੰਪੇਨਿੰਗ ਜਿਹੜੀ ਆ ਅਸੀਂ ਉਹ ਸਾਰੀ ਅਹ, ਕਰਕੇ ਅੱਜ ਆਪਣੇ ਪਿੰਡ ਘੁੜਕੇ ਦੇ ਵਿੱਚ ਡੋਰ ਟੂ ਡੋਰ ਕਰਕੇ ਆਪਣੇ ਜਿਹੜੇ ਸੰਗਤ ਆ ਉਹਨਾਂ ਨੂੰ ਆਪਣੇ ਅਪੀਲ ਕਰ ਰਹੇ ਆ ਕਿ ਆਉਣ ਜਿਹੜੀ ਆਉਣ ਵਾਲੀ ਚੌਦਾਂ ਤਰੀਕ ਆ, ਉਸ ਦਿਨ ਨੂੰ ਹਾਥੀ ਚੋਣ ਨਿਸ਼ਾਨ ਦੇ ਉੱਪਰ ਜਿਹੜੀ ਮੋਹਰ ਲਾ ਕੇ ਹਾਥੀ ਚੋਣ ਨਿਸ਼ਾਨ ਨੂੰ ਕਾਮਯਾਬ ਕਰਨਾ ਆ। ਸਾਡੇ ਪਿੰਡ ਘੁੜਕਾ ਤੋਂ ਜਿਹੜੀ ਰੁੜਕੀ ਬਲਾਕ ਪੈਂਦਾ ਆ, ਰੁੜਕੀ ਅ, ਪੈਂਦੀ ਆ, ਰੁੜਕੀ ਤੋਂ ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਜਸਪ੍ਰੀਤ ਸਿੰਘ ਜੌਹਲ ਜੀ, ਉਹਨਾਂ ਦਾ ਜਿਹੜਾ ਹੈਗਾ ਆ ਉਹ ਵੀ ਚੋਣ ਨਿਸ਼ਾਨ ਵੀ ਹਾਥੀ ਆ ਔਰ ਉਹ ਵੀ ਜਿਹੜੇ ਹੈਗੇ ਆ ਸਾਡੇ ਨਾਲ ਕੰਪੇਨਿੰਗ ਕਰਾ ਰਹੇ ਆ। ਔਰ ਮੈਂ ਸਾਰੇ ਹੀ ਸਾਥੀਆਂ ਦਾ, ਮਾਤਾਵਾਂ ਦਾ ਔਰ ਬਹੁਤ ਧੰਨਵਾਦ ਦਿਲੋਂ ਕਰਦਾ ਆ ਕਿ ਜਿਹੜੇ ਇਸ ਮੂਵਮੈਂਟ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਣੇ ਤਨ ਮਨ ਧਨ ਦੇ ਨਾਲ ਆਪਣਾ ਸਾਥ ਦੇ ਰਹੇ ਆ। ਔਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆ, ਅ, ਬਡਾਲਾ ਜ਼ੋਨ ਤੋਂ ਵੀ ਹਾਥੀ ਚੋਣ ਨਿਸ਼ਾਨ ਦੇ ਉੱਪਰ ਉਮੀਦਵਾਰ ਬਹੁਜਨ ਸਮਾਜ ਪਾਰਟੀ ਵੱਲੋਂ ਉਤਾਰੇ ਗਏ ਆ ਔਰ ਜਿੰਨੇ ਵੀ ਪੰਜਾਬ ਦੇ ਵਿੱਚ ਅ, ਜਿਹੜੀ ਇਹ ਇਲੈਕਸ਼ਨ ਆ, ਪਾਰਟੀ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ ਹਾਥੀ ਚੋਣ ਨਿਸ਼ਾਨ ਤੇ ਹੀ ਸਾਰੇ ਨੂੰ ਲੜਾਇਆ ਜਾ ਰਿਹਾ ਆ। ਔਰ ਜਿੱਥੋਂ ਜਿੱਥੋਂ ਵੀ ਮੇਰੀ ਇਹ ਵੀਡੀਓ ਜਾਂਦੀ ਆ, ਮੈਂ ਬੇਨਤੀ ਕਰਦਾ ਸਾਥੀਆਂ ਨੂੰ ਕਿ ਵੱਧ ਤੋਂ ਵੱਧ ਹਰ ਪਾਸਿਓਂ ਹਾਥੀ ਚੋਣ ਨਿਸ਼ਾਨ ਦੇ ਉੱਪਰ ਮੋਹਰਾਂ ਲਾ ਕੇ ਔਰ ਹਾਥੀ ਚੋਣ ਨਿਸ਼ਾਨ ਨੂੰ ਕਾਮਯਾਬ ਕਰਕੇ ਆਪਾਂ ਆਉਣ ਵਾਲੀ ਚੌਦਾਂ ਤਰੀਕ ਨੂੰ ਜਿਹੜਾ ਹੈਗਾ ਆ ਬਹੁਤ ਵਧੀਆ ਤਰੀਕੇ ਨਾਲ, ਬਹੁਮਤ ਦੇ ਨਾਲ ਇਹ ਸਾਰੇ ਕੈਂਡੀਡੇਟਾਂ ਨੂੰ ਵਧੀਆ ਵੋਟਾਂ ਪਾ ਕੇ ਜਿਤਾਈਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਹਾਨੂੰ ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਪਿੰਡ ਪਿੰਡ ਵਾਸੀਆਂ ਵੱਲੋਂ ਜੀ ਬਹੁਤ ਵਧੀਆ ਹੰਗਾਰਾ ਆ। ਦੇਖੋ ਤੁਹਾਡੇ ਸਾਹਮਣੇ ਹੀ ਆ, ਅਹ ਜੋ ਤੁਸੀਂ ਦੇਖ ਰਹੇ ਆ ਅਹ ਕਿੰਨਾ ਉਤਸ਼ਾਹ ਸਾਥੀਆਂ ਦੇ ਵਿੱਚ ਔਰ ਜਿੱਥੋਂ ਤੱਕ ਲੱਗਦਾ ਹੈ ਕਿ ਬਹੁਤ ਵਧੀਆ ਅਹ ਜਿਹੜੀ ਹੈਗੀ ਲੀਡ ਨਾਲ ਅਸੀਂ ਜਿਹੜੀਆਂ ਇਹ ਦੋਨੇ ਹੀ ਜਿਹੜੀਆਂ ਸੀਟਾਂ ਆ ਇੱਥੋਂ ਮਤਲਬ ਪਾਰਟੀ ਦੀ ਝੋਲੀ ਪਾਵਾਂਗੇ ਅਸੀਂ।